ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਡਰ ਦੀ CCTV ਕੈਮਰੇ ਵਿੱਚ ਇੱਕ ਅਜੀਬ ਤਸਵੀਰ ਨਜ਼ਰ ਆਈ ਹੈ, ਜਿਸ ਨੂੰ ਲੈ ਕੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੈ। ਦੱਸ ਦਈਏ ਕਿ ਜਦ ਲੋਕਾਂ ਨੇ ਇਸ ਨੂੰ ਵੇਖਿਆ ਤਾਂ ਪੂਰੇ ਇਲਾਕੇ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਦੱਸ ਦਈਏ ਕਿ ਕੋਈ ਚੁੜੇਲ ਜਾਂ ਕੋਈ ਡੈਣ ਕਹਿ ਸਕਦੇ ਹਾਂ। ਦਰਅਸਲ ਤਸਵੀਰਾਂ ਲੋਕਾਂ ਦੇ ਵੱਲੋਂ ਕਹਿਣਾ ਹੈ, ਤਸਵੀਰਾਂ CCTV ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ ਇਸ ਵੀਡੀਓ ਨੂੰ ਕਿਸ ਤਰੀਕੇ ਦੇ ਨਾਲ ਸੁਜਾਨਪੁਰ ਤੋਂ ਨਿਕਲ ਕੇ ਸਾਹਮਣੇ ਜਿਹੜੀਆਂ ਤਸਵੀਰਾਂ ਆਈਆਂ ਨੇ, ਗੁਰਦਾਸਪੁਰ ਦੇ ਨੇੜੇ ਦੇ ਸੁਜਾਨਪੁਰ ਦੀਆਂ ਨੇ, ਜਿੱਥੇ ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀਆਂ। ਤਸਵੀਰਾਂ ਵੇਖ ਸਕਦੇ ਹੋ ਕਿੰਨੀਆਂ ਖੌਫਨਾਕ ਤਸਵੀਰਾਂ ਨੇ। ਇਸ ਵੀਡੀਓ ਤੋਂ ਬਾਅਦ ਪੂਰੇ ਇਲਾਕੇ 'ਚ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੈ। ਲੋਕ ਸੋਚ ਰਹੇ ਹਨ ਕਿ ਕਿਹੜੀ ਚੀਜ਼ ਹੈ ਅਤੇ ਕਿੱਥੋਂ ਆਈ ਹੈ, ਪਰ ਉੱਥੇ ਹੀ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਹ ਸਿਰਫ ਵਹਿਮ ਹੋ ਸਕਦਾ ਹੈ ਕਿ ਇਹ ਸੱਚ ਹੋਵੇ, ਪਰ ਫਿਰ ਵੀ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿੰਨੀ ਡਰਾਵਨੀ ਵੀਡੀਓ ਹੈ। ਦੱਸ ਦਈਏ ਕਿ ਪਹਿਲਾਂ ਵੀ ਇਸ ਤਰ੍ਹਾਂ ਦੀ ਕਈ ਵੀਡੀਓ ਤੇ ਤਸਵੀਰਾਂ ਸਾਹਮਣੇ ਆਈਆਂ ਹਨ। ਉੱਥੇ ਹੀ ਇੰਨਾ ਹੀ ਨਹੀਂ ਬਲਕਿ ਕਈ ਵਾਰ ਚੋਰੀ ਅਤੇ ਲੁੱਟਣ ਵਾਲੇ ਵੀ ਇਦਾਂ ਦੀਆਂ ਅਫਵਾਹਾਂ ਦੇ ਕੇ ਰਾਤ ਨੂੰ ਵਾਰਦਾਤ ਕਰਦੇ ਨੇ, ਪਰ ਇਹਨਾਂ ਤਸਵੀਰਾਂ ਨੇ ਪੂਰੇ ਇਲਾਕੇ 'ਚ ਦਹਿਸ਼ਤ ਮਚਾਈ ਹੋਈ ਹੈ, ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਹੈ। ਤੁਸੀਂ ਵੀ ਵੇਖ ਸਕਦੇ ਹੋ ਇਹਨਾਂ ਤਸਵੀਰਾਂ ਤੇ ਮਾਰੋ ਨਜ਼ਰ ਤੇ ਅੰਤ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ।
ਦੇਖੋ, ਐਸੀ ਚੀਜ਼ ਕੋਈ ਨਹੀਂ ਹੈ।
ਜੀ।
ਸਿਰਫ ਆਪਣਾ ਭਰੋਸਾ ਵਿਸ਼ਵਾਸ ਨਹੀਂ ਹੈ, ਕਿਉਂਕਿ ਮੈਂ ਜੰਗਲਾਂ 'ਚ ਰਾਤ ਕੱਢਦਾ ਆਇਆ। 3 ਮਹੀਨੇ ਦਾ ਟੂਰ ਹੁੰਦਾ ਮੇਰਾ ਪੈਦਲ ਯਾਤਰਾ ਦਾ।
ਜੀ।
ਔਰ 40 ਸਾਲ ਤੋਂ ਮੈਂ ਭੋਜਨ ਛੱਡਿਆ ਹੈ।
ਜੀ।
ਬਹੁਤ ਕਿਰਪਾ ਹੈ, ਮੜੀਆਂ 'ਚ ਰਹਿ ਰਿਹਾ ਰਾਤ, ਚਿਤਾ ਜਲਦੀ ਹੈ, ਕਈ ਵਾਰੀ ਅੱਗ ਸੇਕ ਕੇ ਉਹਦੀ ਰਾਤ ਗੁਜ਼ਾਰਾ ਕੀਤਾ ਹੈ।
ਜੀ।
ਮੈਨੂੰ ਅਜੇ ਤੱਕ ਕੋਈ ਐਸੀ ਚੀਜ਼ ਨਹੀਂ ਮਿਲੀ।
ਜੀ।
ਮੈਨੂੰ 40 ਸਾਲ ਹੋਇਆ ਪੈਦਲ ਯਾਤਰਾ ਕਰਦੇ।
ਜੀ।
ਇਹ ਐਵੇਂ ਇੱਕ ਵਹਿਮ ਹੈ।
ਜੀ।
ਚੁੜੇਲਾਂ ਹੁੰਦੀਆਂ ਸੀ ਪਹਿਲੇ, ਜਿੱਥੇ ਕੋਈ 5-6 ਕਿਲੋਮੀਟਰ ਪਿੰਡ ਤੋਂ ਬਾਹਰ ਸ਼ਮਸ਼ਾਨ ਘਾਟ ਹੋਵੇ, ਉਦੋਂ ਕੋਈ ਭੈ ਹੁੰਦਾ ਸੀ।
ਜੀ। ਜੀ।
ਹੁਣ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ।
ਜੀ।
ਬਾਕੀ ਉਸ ਮਾਲਕ ਦਾ ਨਾਮ ਲਓ, ਕੋਈ ਚੁੜੇਲ ਭੂਤ ਲਾਗੇ ਨਹੀਂ ਆਉਂਦਾ।
ਜੀ। ਜੀ।
ਬਾਕੀ ਤੰਤਰ ਵਿੱਦਿਆ ਸ਼ਿਵ ਭੋਲੇ ਨੇ ਸਭ ਕੀਲ ਦਿੱਤੀ ਹੈ।
ਜੀ।
ਉਹ ਕੋਈ ਨਹੀਂ ਹੈ, ਤੰਤਰ ਵਿੱਦਿਆ ਕੁਛ ਨਹੀਂ ਹੈ।
ਜੀ।
ਇਹ ਸਿਰਫ ਆਪਣਾ ਹੀ ਵਹਿਮ ਹੈ।
ਜਿਹੜੇ ਲੋਕ ਡਰ ਰਹੇ ਨੇ, ਉਹਨਾਂ ਨੂੰ ਕੀ Message ਹੈ ਤੁਹਾਡਾ?
Message ਇਹ ਹੈ ਕਿ ਉਸ ਪ੍ਰਮਾਤਮਾ ਤੇ ਈਸ਼ਵਰ ਨੂੰ ਯਾਦ ਕਰੋ, ਕੋਈ ਚੀਜ਼ ਲਾਗੇ ਨਹੀਂ ਆ ਸਕਦੀ। ਆਪਣੇ ਸਤਿਗੁਰੂ ਦਾ ਜਿੰਨਾ ਵੀ ਨਾਮ ਸ਼ਬਦ ਲਿਆ ਨੂੰ ਯਾਦ ਕਰੋ ਸ਼ਰਧਾ ਭਾਵਨਾ ਨਾਲ, ਚੁੜੇਲ ਭੂਤ ਕੁਛ ਲਾਗੇ ਨਹੀਂ ਆਇਆ। 100 ਭੂਤਾਂ ਦਾ ਇੱਕ ਭੂਤ ਇਨਸਾਨ ਹੈ, ਫੇਰ ਕਿੱਥੋਂ ਆ ਜਾਏਗਾ ਕੋਈ?
ਠੀਕ ਹੈ।
ਹਾਂਜੀ ਲੱਕੀ ਜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇਹ ਦੱਸਣਾ ਚਾਹਨਾ ਕਿ ਕੱਲ ਮੇਰੇ ਨਾਲ ਕਿਸੇ ਨੇ ਗੱਲ ਕੀਤੀ ਸੀ ਇਸ ਬਾਰੇ, ਤੇ ਅਸੀਂ ਇਹਦੀ ਪੂਰੀ ਮੁੜ ਕੇ ਮੁੰਡਿਆਂ ਨੂੰ ਕਿਹਾ ਕਿ ਉੱਥੇ ਧਿਆਨ ਰੱਖੋ, ਇਨਕੁਆਇਰੀ ਵਗੈਰਾ ਕਰੋ, ਪਰ ਫਿਰ ਵੀ ਜਿਹੜੀ ਹੈ ਲੋਕਾਂ ਨੇ ਅਫਵਾਹ ਉਡਾਈ ਹੈ ਕਿ ਇਹ ਚੁੜੇਲ ਵਗੈਰਾ ਜਾਂ ਉਹੋ ਜਿਹੀ ਗੱਲਬਾਤ ਕੋਈ ਨਹੀਂ ਹੈ। ਇਸ ਲਈ ਲੋਕਾਂ ਨੂੰ ਕੋਈ ਡਰਨ ਦੀ ਗੱਲ ਨਹੀਂ। ਅਸੀਂ ਆਪਣੇ ਤੌਰ ਤੇ ਇਹਦਾ ਪੂਰੇ ਦੁਬਾਰਾ ਇਨਕੁਆਇਰੀ ਕਰਾ ਰਹੇ ਹਾਂ ਕਿ ਕਿਸੇ ਦੀ ਕੋਈ ਸ਼ਰਾਰਤਬਾਜ਼ੀ ਤੇ ਨਹੀਂ। ਔਰ ਮੈਂ ਇਹੋ ਹੀ ਕਹਿਣਾ ਲੋਕਾਂ ਨੂੰ ਕਿ ਅੰਧ ਵਿਸ਼ਵਾਸ 'ਚ ਨਾ ਫਸੋ ਤੇ ਨਾ ਹੀ ਡਰਨ ਦੀ ਕੋਈ ਜ਼ਰੂਰਤ ਹੈ।
ਹੁਣ ਦੱਸੋ ਜੀ, ਅਸੀਂ ਤਾਂ ਕੁਝ ਕਹਿ ਨਹੀਂ ਸਕਦੇ ਇਸ ਬਾਰੇ। ਜੋ ਦੇਖਿਆ ਅਸੀਂ ਉਹੀ ਦੱਸ ਸਕਦੇ ਹਾਂ ਕਿ ਜੋ ਮੋਬਾਈਲਾਂ ਦੇ ਲੋਕਾਂ ਨੇ, ਬੱਚਿਆਂ ਨੇ ਫੋਟੋਆਂ ਖਿੱਚੀ ਦੀਆਂ, ਉਸ ਬਾਰੇ ਆਹੀ ਕਹਿ ਸਕਦੇ ਹਾਂ, ਜਾਂ ਤਾਂ ਕੋਈ ਚੀਜ਼ ਹੈਗੀ ਹੈ ਤੇ ਜਾਂ ਨਹੀਂ।
ਜੀ।
ਇਹ ਤਾਂ ਦਿਲ ਦਾ ਵਹਿਮ ਹਾਲੇ ਤੱਕ, ਬਾਕੀ ਅਸੀਂ ਕੁਝ ਕਹਿ ਨਹੀਂ ਸਕਦੇ ਇਹਦੇ ਬਾਰੇ।
ਤੇ ਮਹੱਲੇ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ ਰਾਤ ਦੇ ਟਾਈਮ? ਲੋਕੀ ਘਰੋਂ ਨਿਕਲਦੇ?
ਲੋਕੀ ਡਰਦੇ ਨੇ ਬਸ, ਡਰਦੇ ਨੇ ਇਸ ਕਰਕੇ ਵੀ ਚਲੋ ਬੱਚਿਆਂ ਨੂੰ ਡਰ ਪੈ ਗਿਆ ਵੀ ਕੋਈ ਚੀਜ਼ ਹੈਗੀ।
ਅੱਛਾ। ਜੀ। ਕੀ
ਬਾਕੀ ਅੱਗੇ ਤੇ ਅਸੀਂ ਇਹੋ ਜਿਹੇ ਕੋਈ ਹਾਲਾਤ ਦੇਖੇ ਨਹੀਂ ਹੈਗੇ, ਪਰ ਰੌਲਾ ਬੜਾ ਬਹੁਤ ਜ਼ਿਆਦਾ ਪੈਦਾ ਇਸ ਵਾਰ।
ਉਸ ਚੀਜ਼ ਦੇ ਨਾਲ ਕੋਈ ਇਫੈਕਟ ਹੋ ਰਿਹਾ ਮਹੱਲੇ ਦੇ ਵਿੱਚ, ਕੋਈ ਬਿਮਾਰ ਜਾਂ ਕੀ? ਇੱਦਾਂ ਦੀ ਮੈਂ ਵੀਡੀਓ 'ਚ ਸੁਣਿਆ ਕੋਈ ਮੌਤਾਂ ਵੀ ਹੋਈਆਂ ਕਰਦੇ।
ਨਹੀਂ, ਇਸ ਬਾਰੇ ਕੋਈ ਗੱਲ ਨਹੀਂ ਕਰ ਸਕਦੇ ਅਸੀਂ ਤੇ ਨਾ ਹੋਈਆਂ, ਪਹਿਲੇ ਹੋਈਆਂ ਕਾਫੀ ਦੇਰ ਪਹਿਲੇ, ਕੋਈ 2-4 ਸਾਲ ਪਹਿਲੇ ਹੋਈਆਂ ਸੀਗੀਆਂ ਮੌਤਾਂ, ਜਵਾਨ ਮੌਤਾਂ ਹੋਈਆਂ ਸੀਗੀਆਂ।
ਜੀ, ਤੁਸੀਂ ਵੀਡੀਓ ਦੇਖੀ, ਵੀਡੀਓ 'ਚ ਕੀ ਨਜ਼ਰ ਆ ਰਿਹਾ?
ਵੀਡੀਓ 'ਚ ਤੇ ਇਹੀ ਨਜ਼ਰ ਆ ਰਿਹਾ ਵੀ ਜਿਵੇਂ ਪਰਛਾਈ ਹੈ ਕਿਸੇ ਚੀਜ਼ ਦੀ, ਵੀ ਕੋਈ ਇੱਦਾਂ ਦੀ ਚੀਜ਼ ਲੱਗ ਰਹੀ ਹੈ ਵੀ ਕੋਈ ਹੈਗੀ ਕੋਈ ਚੀਜ਼।
ਜਿਸ ਜਗ੍ਹਾ ਤੇ ਆਪਾਂ ਖੜੇ ਹਾਂ, ਇਸੇ ਜਗ੍ਹਾ ਤੇ ਸੀਗੀ?
ਹਾਂ, ਬਿਲਕੁਲ।
ਤੇ ਤੁਸੀਂ ਕੀ ਮੰਗ ਕਰਦੇ ਹੋ ਤੁਸੀਂ?
ਹਾਂ, ਅਸੀਂ ਕਹਿੰਦੇ ਜਾਂਚ ਹੋਣੀ ਚਾਹੀਦੀ ਇਹਦੀ, ਕੀ ਚੀਜ਼ ਹੀ ਹੈ, ਇਹਦਾ ਪਤਾ ਲਗਾਇਆ ਜਾਏ।
ਠੀਕ।
ਇਹਦਾ ਪਤਾ ਲਗਾਇਆ ਜਾਏ ਵੀ ਕੀ ਚੀਜ਼ ਹੀ ਹੈ।
ਠੀਕ।
ਹਾਂ, ਜਿਹੜਾ ਦਿਲ ਲੋਕਾਂ ਦੇ ਦਿਲ ਚੋਂ ਵਹਿਮ ਦੂਰ ਕੀਤਾ ਜਾਵੇ, ਜਾਂ ਸੱਚਾਈ ਹੈ ਜਾਂ ਜੋ ਵੀ ਸੱਚਾਈ ਉਹ ਸਾਹਮਣੇ ਆਉਣੀ ਚਾਹੀਦੀ ਹੈ।